ਲੱਗਦਾ ਸੀ ਜਿਹੜੀ ਤੁਹਾਡੀ ਖਾਸ ਤੌਰ ਤੇ ਕਾਂਗਰਸ ਪਾਰਟੀ ਹੈ, ਉਹਨੇ ਆਪਣਾ ਪ੍ਰਧਾਨ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ ਤੇ ਆਲ ਇੰਡੀਆ ਦਾ ਜਨਰਲ ਸੈਕਟਰੀ ਵੀ ਤੇ ਉਹਨਾਂ ਦੀ ਧਰਮ ਪਤਨੀ ਵੀ ਚੋਣ ਮੈਦਾਨ ਦੇ ਵਿੱਚ ਉਤਾਰੀ ਸੀ ਕਿ ਉਹਨਾਂ ਨੂੰ ਆਸ ਸੀ ਕਿ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਉੱਥੇ ਜਿੱਤ ਦਰਜ ਕਰਨਗੇ, ਪਰ ਆਸ ਦੇ ਮੁਤਾਬਕ ਰਿਜ਼ਲਟ ਨਹੀਂ ਆਏ, ਹਾਰ ਹੋਈ ਹੈ। ਤੁਸੀਂ ਕਾਰਨ ਕੀ ਮੰਨਦੇ ਹੋ?
ਲੋਕ ਸਭਾ ਦੇ ਵਿੱਚ ਲੋਕਾਂ ਨੇ ਕਾਂਗਰਸ ਨੂੰ ਬਹੁਤ ਵੱਡਾ ਫਤਵਾ ਦਿੱਤਾ। ਉਹ ਫਤਵੇ ਦੇ ਵਿੱਚ ਕਾਂਗਰਸੀ ਕਈ ਭਰਮ ਭੁਲੇਖੇ ਪਾਲੀ ਬੈਠੇ ਨੇ, ਬੇਸ਼ੱਕ ਮੈਂ ਕਾਂਗਰਸੀ ਹਾਂ, ਭਰਮ ਭੁਲੇਖੇ ਕੀ ਪਾਲੀ ਬੈਠੇ ਨੇ ਵੀ ਜਿਹੜੀ ਉਹ ਵੋਟ ਆ ਨਿਰੋਲ ਕਾਂਗਰਸ ਨੂੰ ਪਈ। ਮੈਂ ਇੱਥੇ ਨਹੀਂ ਮੰਨਦਾ। ਵੱਡੀ ਖੁਸ਼ੀ ਦੀ ਗੱਲ ਆ ਵੀ ਜਿਹੜਾ ਕਾਲਾ ਢਿੱਲੋਂ ਜਿੱਤਿਆ, ਉਹ ਇੱਕ ਬਹੁਤ ਵੱਡੀ ਆਮ ਵਰਕਰ ਦੀ ਜਿੱਤ ਆ। ਰਾਜਾ ਵੜਿੰਗ ਪਾਰਟੀ ਪ੍ਰਧਾਨ ਤੇ ਮੈਂਬਰ ਪਾਰਲੀਮੈਂਟ ਵੀ, ਤੇ ਦੂਜੀ ਅਗਲੀ ਗੱਲ ਉਹਨਾਂ ਨੇ ਟਿਕਟ ਵੀ ਆਪਣੀ ਧਰਮ ਪਤਨੀ ਲਈ ਮੰਗ ਲਈ। ਆਮ ਵਰਕਰ ਕਿੱਥੇ ਖੜਾ?
ਪਰ ਰਵਨੀਤ ਬਿੱਟੂ ਕਹਿੰਦੇ ਆ ਪਹਿਲਾਂ ਆਪ ਲੜ ਲਏ, ਘਰ ਵਾਲੀ ਲੜਾ ਲਈ, ਅੱਗੋਂ ਬੱਚੇ ਵੀ ਕਹਿੰਦੇ ਤਿਆਰ ਨੇ।
ਸਾਹਿਬ ਨਾਲ ਮੇਰੀ ਦਿਲੋਂ ਹਮਦਰਦੀ ਆ ਕਿ ਬਾਠ ਸਾਹਿਬ ਜਿਵੇਂ ਕਿ ਅਸੀਂ ਆ ਆਮ ਵਰਕਰ, ਪਾਰਟੀ ਦਾ ਵਰਕਰ ਕਿਸੇ ਵੀ ਪਾਰਟੀ ਦਾ ਹੋ ਸਕਦਾ ਵਾ। ਬਾਠ ਸਾਹਿਬ ਨੇ ਜਿਹੜੀ ਇੱਕ ਤਰਜਮਾਨੀ ਕੀਤੀ ਆ, ਆਮ ਵਰਕਰ ਦੀ ਤਰਜਮਾਨੀ ਕੀਤੀ ਆ। ਜੇ ਅੱਜ ਉਹ 16-17 ਹਜ਼ਾਰ ਵੋਟ ਲੈ ਕੇ ਗਏ ਨੇ, ਉਹ ਸਧਾਰਨ ਵਰਕਰ ਦੇ ਤੌਰ ਤੇ ਵੋਟ ਲੈ ਕੇ ਗਏ ਨੇ। ਬਹੁਤ ਵੱਡੀ ਹਨੇਰੀ ਦੇ ਵਿੱਚੋਂ ਰਾਜਾ ਵੜਿੰਗ ਜੀ ਜਿੱਤੇ, ਬਹੁਤ ਵੱਡੀ ਹਨੇਰੀ ਦੇ ਵਿੱਚੋਂ ਰੰਧਾਵਾ ਜੀ ਜਿੱਤੇ। ਪਰ ਅੱਜ ਇਹ ਦੇਖੋ ਵੀ ਅੱਜ ਤਾਂ ਸਰਕਾਰ ਦੀ ਜਿਹੜੀ ਆ ਕਿਤੇ ਨਾ ਕਿਤੇ ਵਿਰੋਧਤਾ ਵੀ ਸੀਗੀ, ਇਹਨਾਂ ਕੋਲੇ ਵੀ ਐਮਪੀ ਤਾਜ਼ੇ ਤਾਜ਼ੇ ਜਿੱਤੇ ਹੋਏ, ਇੱਕ ਪਾਰਟੀ ਦੀ ਵੇਵ ਸੀ, ਇਹਨਾਂ ਨੇ ਕੰਮ ਕੀਤੇ, ਲੋਕਾਂ ਦੇ ਵਿੱਚ ਵਿਚਰੇ ਹੋਏ ਸੀ। ਥੋੜ੍ਹੇ ਚਿਰ ਬਾਅਦ ਹੀ ਪਾਰਟੀ ਨੇ ਦੇਖੋ ਇਹ ਵਰਕਰ ਦੀ ਉਹ ਇੱਕ ਤਾਕਤ ਆ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਪ੍ਰੋਗਰਾਮ ਅੱਜ ਦੀ ਗੱਲ ਦੇ ਵਿੱਚ ਤੁਹਾਡਾ ਸਵਾਗਤ ਹੈ। ਪੰਜਾਬ ਦੇ ਅੰਦਰ ਚਾਰ ਵਿਧਾਨ ਸਭਾ ਹਲਕਿਆਂ ਦੇ ਅੰਦਰ ਹੋਈਆਂ ਜਿਮਨੀ ਚੋਣਾਂ ਦੇ ਨਤੀਜੇ ਨਿਕਲ ਚੁੱਕੇ ਆ। ਸਾਰੀਆਂ ਹੀ ਜਿਹੜੀਆਂ ਸਿਆਸੀ ਧਿਰਾਂ ਨੇ, ਉਹਨਾਂ ਵੱਲੋਂ ਆਪਣੀਆਂ ਆਪਣੀਆਂ ਜਿੱਤਾਂ ਤੇ ਹਾਰਾਂ ਦੇ ਲਈ ਵੱਖਰਾ ਵੱਖਰਾ ਤਰਕ ਦਿੱਤਾ ਜਾ ਰਿਹਾ ਹੈ। ਕਿਤੇ ਕਿਸੇ ਨੂੰ ਦੋਸ਼ੀ ਕਰਾਰ ਦਿੱਤਾ ਜਾ ਰਿਹਾ ਹੈ, ਕਿਤੇ ਕਿਸੇ ਲਈ ਜਿੱਤ ਦੇ ਲਈ ਮੁਬਾਰਕਬਾਦ ਦਿੱਤੀ ਜਾ ਰਹੀ ਹੈ ਕਿ ਜਿੱਤਾਂ ਦੇ ਕਾਰਨ ਇਹ ਹੋਏ ਨੇ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਗੱਲ ਕਰਨ ਲਈ ਸਾਡੇ ਨਾਲ ਸੀਨੀਅਰ ਕਾਂਗਰਸੀ ਆਗੂ ਸੁਖਵਿੰਦਰ ਸਿੰਘ ਬੱਲੂ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਾਂਗਰਸ ਹੈ ਜਿਹੜੀ ਚਾਰ ਦੇ ਵਿੱਚੋਂ ਤਿੰਨ ਸੀਟਾਂ ਦੇ ਉੱਤੇ ਹਾਰ ਹੋਈ ਹੈ, ਕਿਉਂਕਿ ਜਿਹੜੀ ਕਾਂਗਰਸ ਨੂੰ ਬੜੀ ਆਸ ਸੀ ਕਿ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਦੇ ਵਿੱਚ ਉਹ ਜਿੱਤ ਦਰਜ ਕਰਨਗੇ, ਪਰ ਉੱਥੇ ਹਾਰ ਹੋਈ ਹੈ। ਇਹਦੇ ਨਾਲ ਹੀ ਬਰਨਾਲਾ ਸੀਟ ਦੇ ਉੱਤੇ ਕਾਂਗਰਸ ਪਾਰਟੀ ਜਿੱਤੀ ਹੈ। ਆਖਰ ਇਹ ਜਿੱਤਾਂ ਹਾਰਾਂ ਦੇ ਕੀ ਕਾਰਨ ਨੇ, ਇਹਨਾਂ ਸਾਰੇ ਮੁੱਦਿਆਂ ਤੇ ਗੱਲਬਾਤ ਕਰਦੇ ਹਾਂ। ਸੁਖਵਿੰਦਰ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਾਰੇ ਪ੍ਰਾਈਮ ਟਾਈਮ ਆਪਣੇ ਸਾਰੇ ਦੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਲੱਗਦਾ ਸੀ ਜਿਹੜੀ ਤੁਹਾਡੀ ਖਾਸ ਤੌਰ ਤੇ ਕਾਂਗਰਸ ਪਾਰਟੀ ਹੈ, ਉਹਨੇ ਆਪਣਾ ਪ੍ਰਧਾਨ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਸੀ ਤੇ ਆਲ ਇੰਡੀਆ ਦਾ ਜਨਰਲ ਸੈਕਟਰੀ ਵੀ ਤੇ ਉਹਨਾਂ ਦੀ ਧਰਮ ਪਤਨੀ ਵੀ ਚੋਣ ਮੈਦਾਨ ਦੇ ਵਿੱਚ ਉਤਾਰੀ ਸੀ ਕਿ ਉਹਨਾਂ ਨੂੰ ਆਸ ਸੀ ਕਿ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਉੱਥੇ ਜਿੱਤ ਦਰਜ ਕਰਨਗੇ, ਪਰ ਆਸ ਦੇ ਮੁਤਾਬਕ ਰਿਜ਼ਲਟ ਨਹੀਂ ਆਏ, ਹਾਰ ਹੋਈ ਹੈ। ਤੁਸੀਂ ਕਾਰਨ ਕੀ ਮੰਨਦੇ ਹੋ?
ਕਾਰਨ ਹੈ ਜੀ, ਦੇਖੋ, ਸੀਨੀਅਰ ਲੀਡਰਸ਼ਿਪ ਜਿਹੜੀ ਕਹਿ ਰਹੀ ਆ, ਜਿਵੇਂ ਕਿ ਰਾਜਾ ਵੜਿੰਗ ਜੀ ਦਾ ਇੱਕ ਪ੍ਰੈਸ ਕਾਨਫਰੰਸ ਕੀਤੀ, ਉਹ ਇਹ ਕਹਿ ਰਹੇ ਨੇ ਵੀ ਸਾਡੀ ਵੋਟ ਸਾਡੇ ਕੋਲੇ ਆ। ਪਰ ਜਿਹੜੀ ਸਾਡੀ ਵੋਟ ਸਾਡੇ ਕੋਲੇ ਆ, ਪਰ ਜਿਹੜੇ ਲੋਕ ਤਾਂ ਇਹੀ ਮੰਨਦੇ ਨੇ ਵੀ ਜਿੱਤ ਜਾਂ ਹਾਰ ਕਿਹਦੀ ਆ। ਪਰ ਜੇ ਦੂਜੀ ਪਾਰਟੀ ਉੱਥੋਂ ਪਹਿਲਾਂ ਜ਼ੀਰੋ ਤੋਂ ਉੱਠ ਕੇ ਅੱਜ ਹਾਰ ਕੇ ਅਕਾਲੀ ਦਲ ਦਾ ਉੱਥੋਂ ਇਲੈਕਸ਼ਨ ਨਾ ਲੜਨਾ, ਇਲੈਕਸ਼ਨ ਦੇ ਵਿੱਚ ਉਹਨਾਂ ਦੀ ਕੀ ਭੂਮਿਕਾ, ਇਹ ਸਭ ਤੋਂ ਵੱਡੀ ਗੱਲ ਰਹੀ ਹੈ। ਰਾਜਾ ਵੜਿੰਗ ਜੀ ਨੇ ਗੱਲ ਕਹੀ ਵੀ ਸਾਡੇ ਕੋਲ ਸਾਡੀ 50,000 ਵੋਟ ਆ। ਫਿਰ ਦੂਜੇ ਪਾਸੇ ਆਪਾਂ ਬਰਨਾਲੇ ਦੀ ਗੱਲ ਕਰ ਲੈਂਦੇ ਹਾਂ। ਪਰ ਆਪਾਂ ਚਾਰੇ ਹਲਕਿਆਂ ਦੇ ਵਿੱਚ ਮੇਰੇ ਵੱਲੋਂ ਇੱਕ ਇਹ ਵੱਡੀ ਖੁਸ਼ੀ ਦੀ ਗੱਲ ਆ ਵੀ ਜਿਹੜਾ ਕਾਲਾ ਢਿੱਲੋਂ ਜਿੱਤਿਆ, ਉਹ ਇੱਕ ਬਹੁਤ ਵੱਡੀ ਆਮ ਵਰਕਰ ਦੀ ਜਿੱਤ ਆ। ਕਿਉਂ ਮੈਂ ਬੇਸ਼ੱਕ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਹਾਂ, ਪਰ ਜਿਹੜੀਆਂ ਪਾਰਟੀਆਂ ਨੇ ਵਰਕਰ ਦੀ ਜਿਹੜੀ ਪੁੱਛ ਪ੍ਰਤੀਤ ਆ, ਉਹ ਜਿੱਤ ਤੱਕ ਆ। ਜਿੱਤਣ ਤੋਂ ਬਾਅਦ ਜਿਹੜਾ ਆਮ ਵਰਕਰ ਆ, ਉਹ ਕਿੱਥੇ ਖੜਾ ਵਾ? ਉਹ ਚਾਹੇ ਅੱਜ ਆਮ ਆਦਮੀ ਪਾਰਟੀ ਵਾਲੇ ਵਰਕਰ ਨੇ, ਸਾਡੇ ਵੀਰ ਭਾਈਓ ਨੇ, ਜੇ ਅੱਜ 92 ਜਿੱਤੇ ਨੇ, ਆਬਾਦੀ ਤਾਂ ਉਨੀ ਹੀ ਆ, ਵੋਟਰ ਤਾਂ ਉਨੇ ਹੀ ਆ। ਇਹ ਨਿਰਾਸ਼ ਹੋ ਕੇ ਦੂਜੇ ਪਾਸੇ ਇੱਕ ਆਸ ਦੀ ਕਿਰਨ ਜਾਗਦੀ ਆ ਵੀ ਇਹ ਕੋਈ ਸਿਧਾਂਤ ਦੀ ਰਾਜਨੀਤੀ ਤਾਂ ਹੈ ਨਹੀਂ ਅੱਜ ਕੱਲ੍ਹ। ਸੋ ਮੇਰੇ ਵੱਲੋਂ ਤਾਂ ਜਿਹੜੇ ਚਾਰੇ ਹਲਕਿਆਂ ਦੇ ਵਿੱਚ ਜਿਹੜੀ ਚੋਣ ਹੋਈ ਆ, ਉਹਦੇ ਵਿੱਚ ਜਿਹੜਾ ਵਰਕਰ ਆ ਕਿਸੇ ਪਾਰਟੀ ਦਾ ਵੀ, ਜਿਵੇਂ ਹੁਣ ਆਮ ਆਦਮੀ ਪਾਰਟੀ ਵਾਲੇ ਬੜੀ ਖੁਸ਼ੀ ਮਨਾ ਰਹੇ ਨੇ ਵੀ ਅਸੀਂ ਜਿੱਤ ਰਹੇ ਹਾਂ, ਪਰ ਉੱਥੇ ਜਿਹੜੇ ਹਾਲਾਤ ਬਣੇ ਨੇ, ਜਿਹੜੀ ਅਕਾਲੀ ਦਲ ਦੀ ਭੂਮਿਕਾ ਬਹੁਤ ਵੱਡੀ ਅਹਿਮ ਰਹੀ ਹੈ। ਉਹਨਾਂ ਦਾ ਜਿਹੜੇ ਚੋਣ ਮੈਦਾਨ ਦੇ ਵਿੱਚੋਂ ਦੂਰੀ ਰਹਿਣ ਕਰਕੇ ਵੀ ਉਹ ਚੋਣ ਮੈਦਾਨ ਦੇ ਵਿੱਚ ਹੀ ਆ ਗਏ ਕਿਸਮ ਦਾ। ਕੋਈ ਗੱਲ ਹੈਗੀ ਆ, ਸੁੱਚਾ ਸਿੰਘ ਲੰਗਾਹ ਜੀ ਨੇ ਬਹੁਤ ਵੱਡੀ ਸਟੇਟਮੈਂਟ ਦਿੱਤੀ ਵੀ ਅਸੀਂ ਉੱਥੋਂ ਦੇ ਜਿਹੜੇ ਆਪਣੇ ਮੌਜੂਦਾ MP ਵੀ ਨੇ ਤੇ ਜਿਨ੍ਹਾਂ ਨੇ ਅਸਤੀਫਾ ਵੀ ਦਿੱਤਾ ਸੀਗਾ ਆਪਣੀ ਮੈਂਬਰਸ਼ਿਪ ਤੋਂ, ਵੀ ਉਹਨਾਂ ਦੀ ਧਰਮ ਪਤਨੀ ਚੋਣ ਲੜ ਰਹੀ ਹੈ, ਵੀ ਅਸੀਂ ਉਹਨਾਂ ਦੀ ਵਿਰੋਧਤਾ ਕਰਾਂਗੇ। ਦੂਜੇ ਪਾਸੇ ਮੈਂ ਇਹ ਗੱਲ ਇੱਕ ਹੋਰ ਵੀ ਆ ਵੀ ਜਿਹੜੇ ਚਾਰੇ ਨੇਤਾਵਾਂ ਦੇ ਵਿੱਚੋਂ ਚਾਹੇ ਆਪਾਂ ਚਲੋ ਠੀਕ ਆ, ਰਾਜਕੁਮਾਰ ਚੱਬੇਵਾਲ ਜੀ ਆਮ ਆਦਮੀ ਪਾਰਟੀ ਤੋਂ ਚੋਣ ਲੜ ਰਹੇ ਨੇ, ਇੱਥੇ ਨਾ ਕਿਤੇ ਨਾ ਕਿਤੇ ਜਿਹੜਾ ਆਮ ਵਰਕਰ ਦੇ ਹੱਕ ਕਿੱਥੇ ਨੇ? ਹੱਕ ਕੀ ਆ ਵੀ ਅੱਜ ਸਰਦਾਰ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਪਾਰਟੀ ਪ੍ਰਧਾਨ ਤੇ ਮੈਂਬਰ ਪਾਰਲੀਮੈਂਟ ਵੀ ਨੇ, ਤੇ ਦੂਜੀ ਅਗਲੀ ਗੱਲ ਉਹਨਾਂ ਨੇ ਟਿਕਟ ਵੀ ਆਪਣੀ ਧਰਮ ਪਤਨੀ ਲਈ ਮੰਗ ਲਈ। ਆਮ ਵਰਕਰ ਕਿੱਥੇ ਖੜਾ ਵਾ?
ਪਰ ਰਵਨੀਤ ਬਿੱਟੂ ਕਹਿੰਦੇ ਆ ਪਹਿਲਾਂ ਆਪ ਲੜ ਲਏ, ਘਰ ਵਾਲੀ ਲੜਾ ਲਈ, ਅੱਗੋਂ ਬੱਚੇ ਵੀ ਕਹਿੰਦੇ ਤਿਆਰ ਨੇ।
ਦੇਖੋ ਜੀ, ਰਵਨੀਤ ਬਿੱਟੂ ਜੀ ਨੂੰ ਤਾਂ ਪਹਿਲਾਂ ਜਾਣੀ ਕਿ ਆਪਣੇ ਆਪ ਤੋਂ ਵੀ ਸ਼ੁਰੂ ਕਰਨਾ ਪੈਣਾ ਨਾ, ਉਹਨਾਂ ਦੇ ਘਰ ਦੇ ਵਿੱਚ ਵੀ ਸਾਰਾ ਕੁਝ ਹੀ ਆ। ਉਹ ਤਾਂ ਉਹ ਦੇਖੋ ਉਹਨਾਂ ਨੂੰ ਬਹੁਤਾ ਐਡਾ ਜਾਣੀ ਕਿ ਵੀ ਮੈਂ ਨਹੀਂ ਜਾਣੀ ਕਿ ਵੀ ਕਹੂੰਗਾ ਵੀ ਬਹੁਤੀ ਤਵੱਜੋ ਦੇਣ ਦੀ ਲੋੜ। ਪਹਿਲਾਂ ਥੋੜ੍ਹਾ ਜਿਹਾ ਆਪਣੀ ਪੀੜ੍ਹੀ ਹੇਠ ਵੀ ਸੋਟਾ ਫੇਰਨਾ ਚਾਹੀਦਾ ਵੀ ਉਹਨਾਂ ਦੇ ਘਰ ਦੇ ਵਿੱਚ ਕੀ ਕੁਛ ਹੈ ਤਾਂ ਸਾਰਿਆਂ ਨੂੰ ਪਤਾ ਹੀ ਆ, ਸਾਰੀ ਦੁਨੀਆ ਜਾਣਦੀ ਆ।
ਇਹ ਤਾਂ ਬਿੱਟੂ ਜੀ ਨੇ, ਮੈਂ ਤਾਂ ਆਮ ਵਰਕਰ ਦੀ ਤਰਜਮਾਨੀ ਦੀ ਗੱਲ ਕਰਦਾ। ਬਿੱਟੂ ਜੀ ਕੀ ਕਹਿ ਰਹੇ ਨੇ ਕੀ ਨਹੀਂ, ਉਹ ਉਹਨਾਂ ਦਾ ਆਪਣਾ ਮਸਲਾ ਵਾ, ਪਰ ਇਹ ਆਮ ਲੋਕ ਵਰਕਰ ਕਿੱਥੇ ਖੜਾ ਜੀ ਕਰੀਏ। ਹੁਣ ਰਾਜਾ ਵੜਿੰਗ ਜੀ ਠੀਕ ਆ, ਤੇ ਉੱਧਰੋਂ ਰੰਧਾਵਾ ਸਾਹਿਬ ਕਹਿੰਦੇ ਨੇ ਜੀ, ਮੇਰੇ ਖਿਆਲ ਨਾਲ ਜਾਂ ਤਾਂ ਇਹ ਜਿਹੜੀਆਂ ਚੋਣਾਂ ਇਹਨਾਂ ਨੇ ਲੜੀਆਂ ਇਸ ਸਮਝੌਤੇ ਤਹਿਤ ਲੜੀਆਂ ਵੀ ਜਿਹੜੀਆਂ ਵਿਧਾਨ ਸਭਾ ਦੀਆਂ ਟਿਕਟਾਂ ਸਾਡੀਆਂ ਪਤਨੀਆਂ ਪੁੱਤਰ ਪੁੱਤਰੀਆਂ ਨੂੰ ਦਿੱਤੀਆਂ ਜਾਣ, ਜਾਂ ਤਾਂ ਇਹੀ ਸਮਝੌਤੇ ਤਹਿਤ। ਪਰ ਇੱਥੇ ਨਾਲ ਹੀ ਮੇਰੀ ਇੱਕ ਹੋਰ ਗੱਲ ਆ ਵੀ ਜਿਹੜੀ ਪੰਜਾਬ ਦੇ ਲੋਕਾਂ ਤੇ ਵਜਨ ਪਾਉਣ ਦੀ ਕੀ ਲੋੜ ਆ? ਇਹ ਸੰਵਿਧਾਨਕ ਤੌਰ ਤੇ ਕੋਈ ਨਾ ਕੋਈ ਇਹੋ ਜਿਹੀ ਸੋਧ ਹੋਣੀ ਜ਼ਰੂਰੀ ਆ।
ਉਹ ਪਹਿਲਾਂ ਐਮਐਲਏ ਬਣ ਗਏ, ਫਿਰ ਐਮਪੀ ਲੜ ਲਏ, ਹੁਣ ਐਮਪੀ ਤੋਂ ਬਾਅਦ ਕਹਿਣਗੇ 27 ਚ ਅਸੀਂ ਐਮਐਲਏ ਲੜਨਾ।
ਬਿਲਕੁਲ ਜੀ, ਵੀ ਫਿਰ ਇਹਨਾਂ ਦੇ ਫੇਰ ਦੁਬਾਰਾ ਉਹ ਲੋਕਾਂ ਦਾ ਕੀ ਕਸੂਰ ਆ, ਪੰਜਾਬ ਦੇ ਲੋਕਾਂ ਦਾ ਕੀ ਕਸੂਰ ਆ? ਵੀ ਜਿਹੜਾ ਹੁਣ ਆਪਾਂ ਗੱਲ ਕਹਿੰਦੇ ਆ ਵੀ ਜਿਹੜਾ ਆਮ ਜਿਹੜੇ ਵਿੱਤੀ ਹਾਲਾਤ ਨੇ ਪੰਜਾਬ ਦੇ, ਜੇ ਆਪਾਂ ਕਹੀਏ ਵਿੱਤੀ ਹਾਲਾਤ, ਇਹ ਕਿਤੇ ਚੋਣਾਂ ਅਸਰ ਨਹੀਂ ਪਾਉਂਦੀਆਂ? ਇਹ ਚੋਣਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ। ਅਸੀਂ ਹੁਣ ਦੇਖੋ, ਹੁਣ ਪੰਜਾਬ ਦੇ ਲੋਕ ਇਹ ਚਾਰ ਵਿਧਾਨ ਸਭਾ ਤੋਂ ਵਿਹਲੇ ਹੋਏ ਨੇ, ਹੁਣ ਨਗਰ ਪਾਲਿਕਾ, ਨਗਰ ਕੌਂਸਲ ਤੇ ਆਪਣੀ ਮਿਊਨਿਸਪਲ ਕਾਰਪੋਰੇਸ਼ਨ ਆ ਜਾਣੀ ਆ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ।
ਅੱਗੋਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ।
ਇਹ ਤਾਂ ਫਿਰ ਇਹਨਾਂ ਪੰਜਾਬ ਦੇ ਲੋਕ ਇਹ ਥੋੜ੍ਹੇ ਜਿਹੇ ਜਾਣੀ ਕਿ ਜਿਹੜੀ ਇਹ ਬੰਦੇ ਜਿਹੜਾ ਇੱਕ ਐਮਐਲਏ ਬਣ ਗਿਆ, ਉਹਨੂੰ ਕਹੋ ਵੀ ਤੂੰ ਆਪਦੀ 5 ਸਾਲ ਦੀ ਜਿਹੜੀ ਆ ਟਰਮ ਆ ਪੂਰੀ ਕਰੋ, ਤੇ ਉਸ ਤੋਂ ਬਾਅਦ ਦੇਖਿਆ ਜਾਵੇ।
ਟਰਮ ਪੂਰੀ ਕਰ।
ਇਹ ਪਾਰਟੀਆਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਉਹਦੇ ਵਿੱਚ ਕੀ ਹੈ, ਪਾਰਟੀਆਂ ਨੂੰ ਇਸ ਕਰਕੇ ਸੋਚਣਾ ਚਾਹੀਦਾ, ਉਹ ਕਿਤੇ ਨਾ ਕਿਤੇ ਵਰਕਰ ਦਾ ਹੱਕ ਵੀ ਮਾਰਿਆ ਜਾਂਦਾ। ਆਮ ਆਦਮੀ ਪਾਰਟੀ ਦੀ ਤੁਸੀਂ ਦੇਖ ਹੀ ਲਿਆ, ਜੇ ਕਿਤੇ ਅੱਜ ਮੀਤ ਹੇਅਰ ਜੀ ਉੱਥੋਂ ਦੇ ਟਕਸਾਲੀ ਵਰਕਰ, ਮੈਂ ਆਪਣੇ ਬਾਠ ਸਾਹਿਬ ਨਾਲ ਮੇਰੀ ਦਿਲੋਂ ਹਮਦਰਦੀ ਆ ਕਿ ਬਾਠ ਸਾਹਿਬ ਜਿਵੇਂ ਕਿ ਅਸੀਂ ਆ ਆਮ ਵਰਕਰ, ਪਾਰਟੀ ਦਾ ਵਰਕਰ ਕਿਸੇ ਵੀ ਪਾਰਟੀ ਦਾ ਹੋ ਸਕਦਾ ਵਾ। ਬਾਠ ਸਾਹਿਬ ਨੇ ਜਿਹੜੀ ਇੱਕ ਤਰਜਮਾਨੀ ਕੀਤੀ ਆ, ਆਮ ਵਰਕਰ ਦੀ ਤਰਜਮਾਨੀ ਕੀਤੀ ਆ। ਜੇ ਅੱਜ ਉਹ 16-17 ਹਜ਼ਾਰ ਵੋਟ ਲੈ ਕੇ ਗਏ ਨੇ, ਉਹ ਸਧਾਰਨ ਵਰਕਰ ਦੇ ਤੌਰ ਤੇ ਵੋਟ ਲੈ ਕੇ ਗਏ ਨੇ।
ਪਰ ਤੁਹਾਨੂੰ ਨਹੀਂ ਲੱਗਦਾ ਬੱਲੂ ਜੀ, ਬਾਠ ਨੇ ਇੱਕ ਸੁਨੇਹਾ ਦਿੱਤਾ, ਜੇ ਜਿਹੜਾ ਵਰਕਰ ਹੈ ਜਿਤਾ ਸਕਦਾ ਤਾਂ ਹਰਾ ਵੀ ਸਕਦਾ?
ਦੇਖੋ ਜੀ, ਮੈਂ ਤਾਂ ਪਹਿਲਾਂ ਤੁਹਾਨੂੰ ਕਿਹਾ ਜਿਹੜੇ 92 ਜਿੱਤੇ ਨੇ, ਇਹ ਚੰਦਰਮਾ ਤੋਂ ਵਰਕਰ ਨਹੀਂ ਆਏ ਹੈਗੇ, ਇਹ ਅਕਾਲੀ ਕਾਂਗਰਸੀ ਦੇ ਵਰਕਰਾਂ ਨੇ ਉਹਨਾਂ ਨੂੰ ਜਿਤਾਇਆ ਨਹੀਂ, ਆਪੋ ਆਪਣੀ ਪਾਰਟੀ ਦੇ ਲੀਡਰ ਨੂੰ ਹਰਾਇਆ। ਜਿੱਤ ਤਾਂ ਦੇਖੋ ਗੱਲ ਹੈ ਕਿ ਜੇ ਕੋਈ ਜਿੱਤਦਾ ਕੋਈ ਹਾਰਦਾ, ਉਹ ਹਰਾਇਆ ਵਾ ਉਹ ਆਪੋ ਆਪਣੇ। ਦੇਖੋ ਅੱਜ ਤੁਸੀਂ ਸੁਖਜਿੰਦਰ ਸਿੰਘ ਰੰਧਾਵਾ ਤੇ ਦੋ ਤੁਹਾਡੇ ਕੋਲੇ ਮੈਂ ਦੱਸ ਦਿੰਦਾ ਵਾਂ, ਦੋ ਸੀਟਾਂ ਨੇ ਜਿਹੜੀਆਂ ਇਹ ਬਹੁਤ ਵੱਡੀ ਹਨੇਰੀ ਦੇ ਵਿੱਚੋਂ ਰਾਜਾ ਵੜਿੰਗ ਜੀ ਜਿੱਤੇ, ਬਹੁਤ ਵੱਡੀ ਹਨੇਰੀ ਦੇ ਵਿੱਚੋਂ ਰੰਧਾਵਾ ਜੀ ਜਿੱਤੇ। ਪਰ ਅੱਜ ਇਹ ਦੇਖੋ ਵੀ ਅੱਜ ਤਾਂ ਸਰਕਾਰ ਦੀ ਜਿਹੜੀ ਆ ਕਿਤੇ ਨਾ ਕਿਤੇ ਵਿਰੋਧਤਾ ਵੀ ਸੀਗੀ, ਇਹਨਾਂ ਕੋਲੇ ਵੀ ਐਮਪੀ ਤਾਜ਼ੇ ਤਾਜ਼ੇ ਜਿੱਤੇ ਹੋਏ, ਇੱਕ ਪਾਰਟੀ ਦੀ ਵੇਵ ਸੀ, ਇਹਨਾਂ ਨੇ ਕੰਮ ਕੀਤੇ, ਲੋਕਾਂ ਦੇ ਵਿੱਚ ਵਿਚਰੇ ਹੋਏ ਸੀ। ਥੋੜ੍ਹੇ ਚਿਰ ਬਾਅਦ ਇਹ ਪਾਰਟੀ ਨੇ ਦੇਖੋ ਇਹ ਵਰਕਰ ਦੀ ਉਹ ਇੱਕ ਤਾਕਤ ਆ ਜੀ।
ਪਰ ਆਪਾਂ ਜੇ ਪਿਛਲੀਆਂ ਚੋਣਾਂ ਦੀ ਨਜ਼ਰ ਮਾਰੀ ਜਾਵੇ, ਜਿਹੜਾ ਮਾਝਾ, ਮਾਝੇ 'ਚ ਤਾਂ ਫਿਰ ਵੀ ਕਾਂਗਰਸ ਪਾਰਟੀ ਕਿਤੇ ਨਾ ਕਿਤੇ ਜਿੱਤੀ ਸੀਗੀ, ਪਰ ਮਾਲਵਾ ਤਾਂ ਬਿਲਕੁਲ ਸਾਫ਼ ਹੀ ਹੋ ਗਿਆ ਸੀ। ਉਹਨੂੰ ਹਨੇਰੀ ਕਿਹਾ ਜਾ ਸਕਦਾ ਵੀ ਰਾਜਾ ਵੜਿੰਗ ਉਸ ਹਨੇਰੀ 'ਚ ਮਾਲਵਾ ਜਿੱਥੇ ਸਾਫ਼ ਹੋ ਗਿਆ ਸੀ ਉੱਥੋਂ ਜਿੱਤ ਕੇ ਆਏ ਸੀ।
ਹਾਂ ਬਿਲਕੁਲ ਬਿਲਕੁਲ, ਇਹਦੇ ਵਿੱਚ
ਸਿਰਫ ਦੋ ਸੀਟਾਂ ਵਿਰੋਧੀ ਧਿਰ ਨੂੰ ਜਿੱਤੀਆਂ ਸੀ ਮਾਲਵੇ ਦੇ ਵਿੱਚੋਂ, ਇੱਕ ਅਯਾਲੀ ਲੁਧਿਆਣਾ ਤੋਂ ਜਾਂ ਰਾਜਾ ਵੜਿੰਗ।
ਬਿਲਕੁਲ ਜੀ। ਦੇਖੋ ਇਹਦੇ ਵਿੱਚ ਕੀ ਆ, ਤੁਸੀਂ ਅਯਾਲੀ ਸਾਹਿਬ ਦੀ ਗੱਲ ਕੀਤੀ ਹੈ, ਜਿੱਥੇ ਅਯਾਲੀ ਸਾਹਿਬ ਇੱਕ ਅਕਾਲੀ ਦਲ ਵੱਲੋਂ ਚੋਣ ਲੜੀ ਹੈ, ਇਆਲੀ ਸਾਹਿਬ ਦਾ ਮੈਂ ਜ਼ਿਕਰ ਇਸ ਕਰਕੇ ਕਿ ਉਹਨਾਂ ਨੇ ਪਾਰਟੀ ਦੇ ਨਾਲ ਨਾਲ ਲੋਕਾਂ ਨਾਲ ਉਹਨਾਂ ਦੇ ਨਿੱਜੀ ਰਾਬਤੇ ਵੀ ਨੇ। ਇੱਕ ਪਰਿਵਾਰ ਦੀ ਤਰ੍ਹਾਂ ਵਰਤਣਾ ਕਿਸੇ ਲੀਡਰ ਵੱਲੋਂ, ਇੱਕ ਆਪਣੇ ਵਰਕਰ ਦੀ ਕਦਰ ਕਰਨਾ, ਉਹ ਫਿਰ ਜਿੱਡੀਆਂ ਵੱਡੀਆਂ ਮਰਜ਼ੀ ਨੇਰੀਆਂ ਆਈਆਂ। ਜੇ ਅੱਜ ਵਰਕਰ ਦੀ ਕਦਰ ਹੋਊਗੀ, ਜੇ ਅੱਜ ਹੁਣ ਦੇਖੋ ਗੱਲ ਆਪਾਂ ਗੱਲ ਕਰਦੇ ਆ ਵੀ ਤੁਸੀਂ ਬਾਠ ਸਾਹਿਬ ਦੀ ਗੱਲ ਕੀਤੀ ਹੈ,
ਤੁਸੀਂ ਇਆਲੀ ਦੀ ਗੱਲ ਕਰਦੇ, ਜਿਵੇਂ ਕੈਪਟਨ ਸਰਕਾਰ ਦੇ ਵਿੱਚ ਕੈਪਟਨ ਮੁੱਖ ਮੰਤਰੀ ਸੀਗੇ, ਸੰਦੀਪ ਸੰਧੂ ਉਹਨਾਂ ਦੇ OSD ਸੀ, ਬਾਈ ਇਲੈਕਸ਼ਨ 'ਚ ਇਆਲੀ ਨੇ ਸੰਦੀਪ ਸੰਧੂ ਹਰਾਤਾ ਸੀ ਨਾ, ਨਿੱਜੀ ਰਾਤ।
ਬਿਲਕੁਲ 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 ਜੀ, ਉਹ ਵਰਕਰਾਂ ਦੇ ਨਾਲ ਹੀ ਹੁੰਦਾ ਜੀ। ਇਹ ਟੀਮ ਵਰਕ ਆ। ਇਹ ਵਰਕਰ ਦੇਖੋ ਜੀ, ਪੰਜਾਬ ਦੇ ਲੋਕ ਖਾਸ ਤੌਰ ਤੇ ਮਾਲਵਾ ਇੱਕ ਕਿਸੇ ਵੀ ਸਰਕਾਰ ਦੀ ਮੁੱਢ ਬੰਨ੍ਹਦਾ, ਪਰ ਇੱਥੇ ਕਾਂਗਰਸੀਆਂ ਨੂੰ ਬਹੁਤਾ ਖੁਸ਼ ਨਹੀਂ ਹੋਣਾ ਚਾਹੀਦਾ ਵੀ ਜੇ ਅੱਜ ਕਾਲਾ ਢਿੱਲੋਂ ਜੀ ਉੱਥੋਂ ਜਿੱਤੇ ਨੇ ਵੀ, ਪਰ ਕਾਂਗਰਸ ਨੂੰ ਬੜਾ ਜੁੱਤ ਮਾਰਨਾ ਪੈਣਾ ਵਾ।
ਨਹੀਂ, 3 ਸੀਟਾਂ ਹਾਰੇ ਵੀ ਨੇ, 2 ਸੀਟਾਂ ਘਟੀਆਂ ਵੀ ਨੇ, ਕਿਉਂਕਿ 3 ਸੀਟਾਂ ਕਾਂਗਰਸ ਕੋਲ ਸੀ, ਉਹਨਾਂ ਦੇ ਵਿੱਚੋਂ ਇੱਕ ਹੀ ਬਰਨਾਲਾ ਕਵਰ ਕਰ ਸਕੀ ਆ, 3 ਤਾਂ ਹਾਰੇ ਆ ਨਾ, 3 ਘਟੀਆਂ ਨੇ ਸੀਟਾਂ।
ਘਟੀਆਂ ਵੀ ਨੇ, ਬਿਲਕੁਲ ਬਿਲਕੁਲ। ਹਾਂ, ਇਹ ਬਿਲਕੁਲ ਇਹਦੇ ਵਿੱਚ ਇਹ ਆ ਵੀ ਅੱਜ ਵੀ ਵਰਕਰ ਕਿਤੇ ਨਾ ਕਿਤੇ ਦੇਖੋ, ਲੋਕ ਸਭਾ ਦੇ ਵਿੱਚ ਲੋਕਾਂ ਨੇ ਕਾਂਗਰਸ ਨੂੰ ਬਹੁਤ ਵੱਡਾ ਫਤਵਾ ਦਿੱਤਾ। ਉਹ ਫਤਵੇ ਦੇ ਵਿੱਚ ਕਾਂਗਰਸੀ ਕਈ ਭਰਮ ਭੁਲੇਖੇ ਪਾਲੀ ਬੈਠੇ ਨੇ, ਬੇਸ਼ੱਕ ਮੈਂ ਕਾਂਗਰਸੀ ਹਾਂ, ਭਰਮ ਭੁਲੇਖੇ ਕੀ ਪਾਲੀ ਬੈਠੇ ਨੇ ਵੀ ਜਿਹੜੀ ਉਹ ਵੋਟ ਆ ਨਿਰੋਲ ਕਾਂਗਰਸ ਨੂੰ ਪਈ ਆ, ਮੈਂ ਇੱਥੇ ਨਹੀਂ ਮੰਨਦਾ। ਉਹ ਜਿਹੜੀ ਵੋਟ ਆ ਉਹ ਥੋੜ੍ਹੀ ਜਿਹੀ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਲੋਕ ਨੇ, ਦੇਖੋ ਕਿਸਾਨੀ ਅੰਦੋਲਨ ਤੋਂ ਬਾਅਦ ਜਿਹੜੀ ਜੇ ਆਪਾਂ ਕਹੀਏ ਵੀ ਕਾਂਗਰਸ ਨੇ ਆਪਣੀ ਵੋਟ ਪ੍ਰਤੀਸ਼ਤ 'ਚ ਵਾਧਾ ਕੀਤਾ, ਫਿਰ ਉੱਥੇ ਨਾਲ ਬੀਜੇਪੀ ਤਾਂ ਆ ਕੇ ਖੜ੍ਹ ਗਈ ਨਾ। ਬੀਜੇਪੀ ਵੀ ਤਾਂ ਆਪਣੀ ਵੋਟ ਪ੍ਰਤੀਸ਼ਤ ਕਿੱਥੋਂ ਤੇ ਕਿੱਥੇ ਲੈ ਗਈ। ਇੱਕ ਚਿੰਤਾ ਦਾ ਵਿਸ਼ਾ ਵੀ ਹੈ ਨਾ, ਦੂਜੇ ਪਾਸੇ ਸ਼ਹਿਰੀ ਖੇਤਰ ਦੇ ਵਿੱਚ ਕਾਂਗਰਸ ਦੀ ਵੋਟ ਟੁੱਟੀ ਵੀ ਹੈ। ਇਸ ਕਰਕੇ ਇਹ ਆ ਵੀ ਜੇਕਰ ਵਰਕਰ ਦੀ ਕਦਰ ਨਹੀਂ ਹੋਊਗੀ ਕਿਸੇ ਵੀ ਪਾਰਟੀ ਦੇ ਵਿੱਚ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਵਰਕਰ ਹੀ ਸਰਕਾਰ ਬਣਾਉਂਦੇ ਨੇ ਤੇ ਵਰਕਰ ਹੀ ਢਾਉਂਦੇ ਨੇ। ਮੇਰਾ ਤਾਂ ਇਹ ਮੰਨਣਾ ਵਾ ਵੀ ਮੈਂ ਮੁਬਾਰਕਬਾਦ ਦਿੰਦਾ ਵਾਂ ਕਾਲਾ ਢਿੱਲੋਂ ਜੀ ਨੂੰ, ਤੇ ਚਲੋ ਮੁਬਾਰਕਬਾਦ ਤਾਂ ਸਾਡੇ ਚਾਰੇ ਜਿਹੜੇ ਜਿੱਤੇ ਨੇ ਉਹਨਾਂ ਨੂੰ ਆ, ਪਰ ਜਾਣੀ ਕਿ ਸਭ ਤੋਂ ਵੱਡਾ ਜਾਣੀ ਕਿ ਜਿਹੜੀ ਗੱਲ ਆ ਉਹ ਗੁਰਦੀਪ ਬਾਠ ਜੀ ਜਾਣੀ ਕਿ ਵਧਾਈ ਦੇ ਪਾਤਰ ਨੇ ਵੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਸੁਨੇਹਾ ਦਿੱਤਾ ਵੀ ਤੁਸੀਂ ਚਾਹੇ ਹੁਣ ਮੀਤ ਹੇਅਰ ਵੀ ਜੇ ਕਹੀਏ ਵੀ ਕੋਈ ਆਪਣਾ ਕਹਿ ਸਕਦੇ ਆ ਵੀ ਸ਼ੁਰੂਆਤੀ ਜਿਹੜੀ ਉਹਨਾਂ ਦੀ ਰਾਜਨੀਤਿਕ ਪਿਛੋਕੜ ਨਹੀਂ ਹੈਗਾ। ਜੇ ਰਾਜਾ ਵੜਿੰਗ ਜੀ ਦੀ ਗੱਲ ਕਰੀਏ, ਉਹ ਵੀ ਆਮ ਗੱਲ ਕਰਦੇ ਨੇ ਵੀ ਯਾਰ ਵੀ ਮੈਂ ਆਮ ਘਰ ਦੇ ਵਿੱਚ ਉੱਠਿਆ ਹੋਇਆ ਵਾਂ, ਕਿ ਅੱਜ ਰਾਜਾ ਵੜਿੰਗ ਜੀ ਨੂੰ ਕੋਈ ਉੱਥੇ ਹਲਕੇ ਦੇ ਵਿੱਚੋਂ ਇੱਕ ਪਾਰਟੀ ਪ੍ਰਧਾਨ ਦੇ ਉੱਤੇ ਦੇਖੋ ਜਿਹੜੀ 27 ਦੀ ਚੋਣ ਹੋਣੀ ਆ ਉਹਦੇ ਵਿੱਚ ਬੜਾ ਕੁਝ ਹੋ ਸਕਦਾ ਸੀ। ਰਾਜਾ ਵੜਿੰਗ ਜੀ ਬਹੁਤ ਵੱਡਾ ਸੁਨੇਹਾ ਦੇ ਸਕਦੇ ਸੀ ਉੱਥੇ। ਰਾਜਾ ਵੜਿੰਗ ਜੀ ਜਾਂ ਤਾਂ ਫਿਰ ਉੱਥੇ ਕਿਸੇ ਆਮ ਸਧਾਰਨ ਵਰਕਰ ਨੂੰ ਇਹ ਕਹਿ ਸਕਦੇ ਸੀ ਦੇ ਕੇ ਟਿਕਟ ਦੇ ਕੇ ਵੀ ਲੈ ਵੀ ਸੱਜਣਾ ਤੂੰ ਚੋਣ ਲੜ, ਮੈਂ ਪਾਰਟੀ ਪ੍ਰਧਾਨ ਆ, 27 ਦੇ ਵਿੱਚ ਦੇਖਾਂਗੇ ਕੀ ਕਰਨਾ ਆਪਾਂ ਨੇ।
ਪਰ ਤੁਹਾਨੂੰ ਨਹੀਂ ਲੱਗਦਾ ਇੱਥੇ ਕਾਂਗਰਸ ਦੇ 3 ਧੜੇ ਵੀ ਉੱਭਰ ਕੇ ਆਏ ਆ, ਵੜਿੰਗ ਧੜਾ ਹੋ ਗਿਆ, ਰੰਧਾਵਾ ਧੜਾ ਹੋ ਗਿਆ, ਪ੍ਰਤਾਪ ਬਾਜਵੇ ਦਾ, ਵੱਖੋ ਵੱਖਰੇ 3 ਧੜੇ ਵੀ ਉੱਭਰੇ ਆ ਇਹਨਾਂ ਚੋਣਾਂ ਦੇ ਵਿੱਚ?
ਦੇਖੋ
ਕਿਉਂਕਿ ਜਿਹੜਾ ਬਰਨਾਲਾ ਦੇ ਵਿੱਚ ਕ੍ਰੈਡਿਟ ਚੰਨੀ ਤੇ ਬਾਜਵਾ, ਉਹ ਕਹਿੰਦੇ ਅਸੀਂ ਜਿਤਾਤਾ, ਅਸੀਂ ਟਿਕਟਾਂ ਦਿੱਤੀਆਂ ਸੀ।
ਹਾਂ, ਇਹ ਦੇਖੋ ਆਮ ਚਰਚਾ ਵੀ ਆ ਵੀ ਦੇਖੋ ਵੀ ਚੰਨੀ ਸਾਹਿਬ ਜੋ ਆਪਣੇ ਸਾਡੇ ਸਤਿਕਾਰਯੋਗ ਸਾਬਕਾ ਮੁੱਖ ਮੰਤਰੀ ਨੇ ਵੀ ਜੇ ਅੱਜ ਉਹ ਗਿੱਦੜਬਾਹੇ ਦੇ ਵਿੱਚ ਗਏ ਨੇ, ਆਮ ਲੋਕਾਂ 'ਚ ਚਰਚਾ ਹੋਈ। ਇਹ ਚਰਚਾ ਕੀ ਹੋਈ ਵੀ ਚੰਨੀ ਅੰਮ੍ਰਿਤਾ ਵੜਿੰਗ ਜੀ ਨੂੰ ਜਿਤਾਉਣ ਨਹੀਂ ਗਏ, ਹਰਾਉਣ ਗਏ।
ਹਰਾਉਣ ਗਏ ਸੀਗੇ।
ਫਿਰ ਇੱਕ ਇਹ ਵੀ ਚਰਚਾ ਹੋਈ ਵੀ ਉੱਥੇ ਚੰਨੀ ਜੀ ਦੀ ਫੋਟੋ ਨਹੀਂ ਲਾਈ ਉਹਨਾਂ ਨੇ। ਇਹ ਚਰਚਾ ਵੀ ਨਹੀਂ, ਸੱਚਾਈ ਵੀ ਸੀ ਇਹ ਕਿਤੇ ਨਾ ਕਿਤੇ। ਇਹ ਗੱਲ ਆ ਜਿਹੜੀ ਧੜੇਬੰਦੀ ਆ, ਦੇਖੋ ਧੜੇਬੰਦੀ ਤਾਂ ਹਰੇਕ ਪਾਰਟੀ 'ਚ ਹੁੰਦੀ ਹੈ, ਹੋਣੀ ਵੀ ਚਾਹੀਦੀ।
ਪਰ ਜਿਹੜੀ ਕਾਂਗਰਸ ਦੀ ਧੜੇਬੰਦੀ ਆ ਉਹ ਵੱਖਰੇ ਤਰੀਕੇ ਨਾਲ ਹੈ। ਇਹ ਜਿੱਤਦੇ ਜਿੱਤਦੇ ਚੋਣਾਂ ਹਾਰ ਜਾਂਦੇ ਆ ਧੜੇਬੰਦੀ ਕਰਕੇ। ਤੁਸੀਂ ਹਰਿਆਣਾ 'ਚ ਦੇਖਿਆ ਕੀ ਹੋਇਆ, ਮਹਾਰਾਸ਼ਟਰ 'ਚ ਤਾਂ ਸਾਫ਼ ਹੀ ਹੋ ਗਿਆ ਕੰਮ। ਇਹ ਧੜੇਬਾਜ਼ੀ ਕਰਕੇ ਹੀ ਹੈ ਨਾ।
ਦੇਖੋ, ਜਿਹੜੇ ਪੰਜਾਬ, ਹਰਿਆਣਾ ਤੇ ਮਹਾਰਾਸ਼ਟਰ ਦੀਆਂ ਜਿਹੜੀਆਂ ਜ਼ਮੀਨੀ ਹਕੀਕਤਾਂ ਨੇ ਥੋੜ੍ਹੀਆਂ ਵੱਖਰੀਆਂ ਨੇ ਕਰੀਆਂ। ਪਰ ਇਹਦੇ ਵਿੱਚ ਕੀ ਹੈ ਕਿ ਪੰਜਾਬ ਦੇ ਵਿੱਚ ਤੁਸੀਂ ਧੜੇਬੰਦੀ ਕਹਿਣ ਲੱਗੇ, ਧੜੇਬੰਦੀ ਹਰੇਕ ਪਾਰਟੀ 'ਚ ਹੁੰਦੀ ਆ। ਅੱਜ ਜੇ ਤੁਸੀਂ ਕਹੋ ਵੀ ਜਿਹੜੀ ਆਪਣੀ ਰਾਜ ਕਰਦਾ ਪਾਰਟੀ ਆ, ਵੀ ਆਮ ਆਦਮੀ ਪਾਰਟੀ, ਇਹਦੇ ਵਿੱਚ ਵੀ ਆ, ਬੀਜੇਪੀ ਦੇ ਵਿੱਚ ਵੀ ਆ, ਸਾਰਿਆਂ ਦੇ ਵਿੱਚ ਆ। ਪਰ ਹਾਂ, ਬਿਲਕੁਲ, ਮੈਂ ਉਸੇ ਗੱਲ ਤੇ ਆਉਣ ਲੱਗਿਆ ਸੀ ਵੀ ਦੇਖੋ ਇੱਕ ਚਰਚਾ ਹੋਈ ਵੀ ਲੋਕੀ ਆਮ ਚਰਚਾ ਕਰਦੇ ਸੀਗੇ ਵੀ ਜਿਹੜੇ ਬਾਠ ਸਾਹਿਬ ਨੇ ਵੀ ਇਹਨਾਂ ਨੂੰ ਆਪਣੇ ਮੁੱਖ ਮੰਤਰੀ ਜੀ ਦਾ ਥਾਪੜਾ ਬਣਾਤਾ।
ਉਹ ਬਰਨਾਲੇ ਕਹਿ ਵੀ ਦਿੰਦੇ ਸੀਗੇ ਜੀ ਜਿਹੜਾ ਬਾਠ ਹੈ ਉਹ ਮੁੱਖ ਮੰਤਰੀ ਦਾ ਕੈਂਡੀਡੇਟ ਹੈ ਨਾ। ਮੁੱਖ
ਪਰ ਜਿਹੜੀ ਕਾਂਗਰਸ ਦੇ ਵਿੱਚ ਅੱਜ ਜਾਣੀ ਕਿ ਕਾਂਗਰਸ ਇੱਕ ਹੁੰਦਾ ਆਤਮ ਵਿਸ਼ਵਾਸ, ਇੱਕ ਜਿਹਨੂੰ ਓਵਰ ਕੌਨਫੀਡੈਂਸ ਕਹਿੰਦੇ ਆ।
ਹੂੰ
ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਆਤਮ ਵਿਸ਼ਵਾਸ ਤੋਂ ਉੱਪਰਲੀ ਗੱਲ ਕਰੋਗੇ, ਉਹ ਫਿਰ ਨੁਕਸਾਨ ਹੁੰਦਾ ਵਾ। ਦੂਜੀ ਗੱਲ ਹੈਗੀ ਆ ਵੀ ਆਪਾਂ ਪੰਜਾਬ ਦੇ ਵਿੱਚ ਦੇਖੋ, ਅੱਜ ਇਹਦੇ ਵਿੱਚ ਕੋਈ ਦੁਰਾਮਾ ਨਹੀਂ ਹੈਗਾ, ਲੋਕਾਂ ਨੇ ਇੱਕ 92 ਦਾ ਇੱਕ ਤਜਰਬਾ ਕਰਕੇ ਦੇਖ ਲਿਆ ਤੇ ਲੋਕਾਂ ਨੇ 92 ਤੋਂ ਬਾਅਦ ਆ ਤੁਹਾਡੇ ਸਾਹਮਣੇ ਇੱਕ ਤਜਰਬਾ ਹੋਰ ਕਰਕੇ ਦੇਖ ਲਿਆ।
ਹੂੰ
ਪਰ ਜਿਹੜੀ ਸੱਚਾਈ ਆ ਵੀ ਉਹ ਲੋਕ ਸਭਾ ਦੇ ਵਿੱਚ ਵੀ ਲੋਕਾਂ ਨੇ ਤਜਰਬਾ ਇੱਕ ਹੋਰ ਕਰਕੇ ਦੇਖ ਲਿਆ। ਪੰਜਾਬ ਦੇ ਲੋਕ, ਮੈਂ ਤਾਂ ਬੇਨਤੀ ਕਰੂੰਗਾ, ਤਜਰਬਿਆਂ ਤੇ ਨਾ ਰਹਿਣ, ਇੱਕ ਇਹ ਦੇਖਣ ਵੀ ਜਿਹੜੀ ਜ਼ਮੀਨੀ ਹਕੀਕਤਾਂ ਪੰਜਾਬ ਦੀਆਂ ਕੀ ਨੇ, ਪੰਜਾਬ ਨੂੰ ਕੌਣ ਸਾਂਭ ਸਕਦਾ ਵਾ। ਠੀਕ ਹੈ। ਇੱਕ ਜਿਹੜੀ ਧੜੇਬੰਦੀ ਦੀ ਤੁਸੀਂ ਗੱਲ ਕਰਦੇ ਹੋ, ਉਹਦੇ ਵਿੱਚ ਵੀ ਥੋੜ੍ਹਾ ਜਿਹਾ ਕਾਂਗਰਸ ਨੂੰ ਮੈਂ ਜ਼ਰੂਰ ਮੰਨੂਗਾ। ਦੇਖੋ, ਮੈਂ ਐਡਾ ਮੇਰਾ ਸਿਆਸੀ ਕੱਦ ਨਹੀਂ ਹੈ, ਪਰ ਇੱਕ ਮੈਂ ਸਧਾਰਨ ਵਰਕਰ ਦੇ ਤੌਰ 'ਤੇ ਗੱਲ ਕਹਿਣਾ ਵਾ ਵੀ ਥੋੜ੍ਹਾ ਜਿਹਾ ਹਾਈ ਕਮਾਂਡ ਦੀ ਜਿੰਨੀ ਕੁ ਵੀ ਲੀਡਰਸ਼ਿਪ ਆ, ਉਹਨਾਂ ਨੂੰ ਜ਼ਮੀਨੀ ਹਕੀਕਤਾਂ ਤੋਂ ਜ਼ਰੂਰ ਜਾਣੂ ਹੋਣਾ ਚਾਹੀਦਾ। ਜਿਹੜੀ ਹਾਰ ਹੋਈ ਆ, ਉਹ ਤੋਂ ਵੀ ਜ਼ਰੂਰ ਸਿੱਖਿਆ ਲੈਣੀ ਚਾਹੀਦੀ ਆ। ਬੇਸ਼ੱਕ ਅਸੀਂ ਇੱਕ ਆਪਣੇ ਆਪ ਨੂੰ ਆਪਣਾ ਇਹ ਦੱਸਣ ਲਈ ਚਾਹੇ ਅਸੀਂ ਹਾਰ ਗਏ ਵੀ ਸਾਡੀ ਵੋਟ ਸਾਡੇ ਕੋਲੇ ਆ, ਇਹ ਆਉਣ ਵਾਲੇ ਸਮੇਂ 'ਚ ਹਾਲਾਤ ਕੁਛ ਵੀ ਹੋ ਸਕਦੇ।
ਇਹ ਤਾਂ ਜਿਹੜੇ ਲੀਡਰ ਆ ਉਹ ਅੰਕੜੇ ਆਪਣੇ ਹਿਸਾਬ ਨਾਲ ਤਰਕ ਦੇ ਦਿੰਦੇ ਆ, ਸਾਡੀ ਪਰਸੈਂਟੇਜ ਵੱਧ ਗਈ ਜੀ, ਸਾਡੀ ਤੁਲਨਾ ਕਰਨ ਲੱਗ ਜਾਂਦੇ ਆ ਨਾ। ਜਿਵੇਂ ਵੜਿੰਗ ਸਾਹਿਬ ਨੇ ਕਹਿਤਾ ਜੀ ਮੇਰੀ ਤਾਂ ਵੋਟ ਉੱਥੇ ਖੜੀ ਹੀ ਖੜੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਪਰ ਸੱਥਾਂ 'ਚ ਬੈਠੇ ਜੀਤੇ ਮਨਜੀਤੇ ਹੋਣੀ ਤਾਂ ਇਹੀ ਗੱਲਾਂ ਕਰਦੇ ਨੇ ਜੀ ਵੀ ਜਿੱਤਿਆ ਕੌਣ ਆ ਤੇ ਹਾਰਿਆ ਕੌਣ ਆ। ਇਹ ਸੱਥਾਂ ਤੋਂ ਚੱਲਣੀ ਆ ਵੀ ਯਾਰ ਉਹ ਫਲਾਨਾ ਹਾਰ ਗਿਆ ਤੇ ਫਲਾਨਾ ਜਿੱਤ ਗਿਆ, ਜੀਤੇ ਮਨਜੀਤੇ ਉਹਨਾਂ ਨੇ ਤਾਂ ਇਹੀ ਗੱਲਾਂ ਕਰਨੀਆਂ ਨੇ।
ਗੱਲ ਤਾਂ ਪਰ ਵੜਿੰਗ ਸਾਹਿਬ ਹੁਣੀ ਭੁੱਲ ਗਏ ਕਿ ਹੁਣ ਐਤਕੀਂ ਉਹ 21,000 ਤੋਂ ਵੱਧ ਤੇ ਹਾਰੇ ਨੇ, ਪਿਛਲੀ ਵਾਰ 1200-1300 ਤੇ ਜਿੱਤੇ ਸੀ। ਪਰ ਜਿੱਤ ਜਿੱਤ ਹੈ, ਚਾਹੇ ਉਹ 1000 ਦੀ ਹੈ ਚਾਹੇ 20,000 ਦੀ ਹੈ, ਗੱਲ ਜਿੱਤ ਤੇ ਹਾਰ ਦੀ ਹੋਣੀ ਹੈ।
ਬਿਲਕੁਲ, ਇਹ ਦੇਖੋ ਸਿਆਸੀ ਬਿਆਨ ਲੋਕਾਂ ਨੂੰ ਇਹ ਪੱਤਰਕਾਰ ਸਮਝ ਸਕਦੇ ਨੇ, ਸੂਝਵਾਨ ਪੜ੍ਹੇ ਲਿਖੇ ਲੋਕ ਸਮਝ ਸਕਦੇ ਨੇ। ਜਿਹੜੇ ਆਮ ਲੋਕ ਨੇ ਉਹਨਾਂ ਨੂੰ ਤਾਂ ਇਹ ਆ ਬਈ ਮੇਰਾ ਬੰਦਾ ਜਿੱਤ ਗਿਆ, ਤੁਹਾਡਾ ਹਾਰ ਗਿਆ, ਉਹ ਜਿੱਤਾਂ ਹਾਰਾਂ ਨਾਲ ਹੀ ਸੰਬੰਧ ਰੱਖਦੇ ਨੇ।
ਧੰਨਵਾਦ ਸੁਖਵਿੰਦਰ ਜੀ, ਤੁਸੀਂ ਟਾਈਮ ਦਿੱਤਾ। ਇਹ ਸਾਡੇ ਨਾਲ ਸੁਖਵਿੰਦਰ ਸਿੰਘ ਬੱਲੂ ਸੀ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।